ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਖੀਵਾ ਚਹਿਲ ਸਵਾਗਤ ਕਰਦਾ ਵਲੌਗ ਖੀਵਾ ਚਹਿਲ 'ਚ। ਅਤੇ ਜਿਹੜਾ ਅਸੀਂ ਇਹ ਵਲੌਗ ਬਣਾ ਰਹੇ ਹੈਗੇ ਅੱਜ ਦਾ, ਇਹ ਬਣਾ ਰਹੇ ਹੈਗੇ ਅਸੀਂ ਸਵੇਰ ਦੇ ਸ਼ਡਿਊਲ 'ਤੇ, ਕਿਉਂਕਿ ਗਰਾਊਂਡ ਨਾਲ ਅਸੀਂ ਬਹੁਤ ਬੰਦੇ ਜੁੜ ਰਹੇ ਨੇਗੇ ਅਤੇ ਅਸੀਂ ਸਵੇਰ ਦੇ ਜੁੜ ਰਹੇ ਹੈਗੇ। ਹੁਣ ਵੀ ਵੀਡੀਓ ਅਸੀਂ ਪਹਿਲਾਂ ਤਾਂ ਨਹੀਂ ਪਈ ਕਿਉਂਕਿ ਪਹਿਲਾਂ ਮੈਂ ਅਤੇ ਜਸਵੀਰ ਦੋਨੇ ਤੇ ਸਵੇਰੇ ਸਵੇਰੇ ਜਾਣ ਲੱਗੇ ਸੀ ਅਸੀਂ, ਅਤੇ ਹੁਣ ਵੀ ਬਹੁਤ ਵਧੀਆ ਹੋਰ ਵੀ ਆਉਣ ਲੱਗ ਗਏ ਹੈ ਨਾ। ਅਤੇ ਸਾਨੂੰ ਤਾਂ ਵੀ ਹੋਰ ਵੀ ਜੁੜਨ ਖਿਡਾਰੀ ਹੈ ਨਾ, ਹਲਕੇ ਨਸ਼ਿਆਂ ਤੋਂ ਬਚੇ ਰਹਿਣਗੇ। ਬਾਕੀ ਸਭ ਤੋਂ ਪਹਿਲਾਂ ਸਵੇਰੇ ਪੀਤਾ ਅਸੀਂ ਦੋ ਲੀਟਰ ਪਾਣੀ, ਕਿਉਂਕਿ ਪਾਣੀ ਨਾਲ ਸਾਨੂੰ ਬਹੁਤ ਫਾਇਦਾ, ਸਵੇਰ ਵਾਲੇ ਨਾਲ ਜ਼ਿਆਦਾ ਫਾਇਦਾ ਹੈਗਾ। ਜੇ ਦੋ ਨਹੀਂ ਤਾਂ ਘੱਟ ਪੀ ਲਏ ਬੰਦਾ, ਗਲਾਸ ਦੋ ਗਲਾਸ ਸਵੇਰੇ ਉੱਠ ਕੇ ਪਹਿਲਾਂ ਪਾਣੀ ਪੀਵੇ, ਫਿਰ ਚਾਹ ਪੀਵੇ ਬੰਦਾ। ਨਹੀਂ ਤਾਂ ਆਪਣੇ ਪਿੰਡ ਵਾਲੇ ਸਾਰੇ ਪਹਿਲਾਂ ਚਾਹ ਦਾ ਕੌਲੀ ਹੁੰਦਾ ਮੂਹਰੇ ਸਾਰਿਆਂ ਕੋਲੇ, ਫਿਰ ਪਾਣੀ ਆਉਂਦਾ ਗਾ। ਸਾਡੇ ਕੋਲੇ ਤਾਂ ਪਾਣੀ ਆ ਸਾਰਿਆਂ ਕੋਲੇ। ਸਾਰਿਆਂ ਨੂੰ ਪਹਿਲਾਂ ਪਾਣੀ ਰੈਕਮੈਂਡ ਕਰਦਾ ਵੀ ਪਾਣੀ ਪੀਓ ਯਾਰ ਉੱਠ ਕੇ ਸਵੇਰੇ, ਤੁਹਾਡਾ ਮੂੰਹ ਬਹੁਤ ਸਾਫ਼ ਹੁੰਦਾ ਪਾਣੀ ਨਾਲ। ਹੂੰ ਨਾਲੇ ਜਿਹੜੇ ਚਾਹ ਦੇ ਜ਼ਿਆਦਾ ਉਹ ਨੇ, ਉਹ ਸਵੇਰੇ ਜੇ ਪਾਣੀ ਪੀਣਗੇ ਤਾਂ ਪਾਣੀ ਨਾਲ ਜ਼ਿਆਦਾ ਵਧੀਆ। ਇੱਕ ਦੋ ਦਿਨ ਹੀ ਔਖਾ ਜਿਹਾ ਲੱਗਦਾ ਹੁੰਦਾ ਹੈ। ਹੂੰ ਜਦੋਂ ਆਪਾਂ ਬਣਾਉਣੇ ਹੈਗੇ ਕੌਫੀ, ਅਤੇ ਕੌਫੀ ਤੋਂ ਬਾਅਦ ਚੱਲਾਂਗੇ ਸਾਈਕਲਿੰਗ 'ਤੇ, ਅਤੇ ਮਿਲਾਉਣੇ ਆ ਤੁਹਾਨੂੰ ਸਾਰੇ ਨਾਲ ਦੇ ਪਲੇਅਰਾਂ ਨੂੰ। ਫਿਰ ਇੱਕ ਕੱਪ ਬਣਾਵਾਂਗੇ ਅਤੇ ਵੈਸੇ ਜੇ ਸਾਡੇ ਗ੍ਰੀਨ ਟੀ ਆ ਜੇ ਤਾਂ ਜ਼ਿਆਦਾ ਵਧੀਆ, ਗ੍ਰੀਨ ਟੀ ਬੈਟਰ ਰਹਿੰਦੀ ਹੈ ਤੁਹਾਡੀ। ਐਨਰਜੀ ਤਾਂ ਕੌਫੀ ਵਿੱਚ ਵੀ ਵੈਸੇ ਉਨੀ ਹੁੰਦੀ ਆ। ਹਾਂ, ਇਹਦੇ ਵਿੱਚ ਐਂ ਵੀ ਚੱਲ ਵਧੀਆ ਰਹਿੰਦੀ ਆ ਜ਼ਿਆਦਾ। ਮੈਂ ਵੀ ਜਿਹੜਾ ਮੇਰਾ weight loss ਹੋਇਆ ਉਹ ਸਤੱਤਰ ਕਿੱਲੋ ਤੋਂ ਸੱਤਰ ਕਿੱਲੋ ਕਰਿਆ ਹੁਣ, ਉਹ ਤਾਂ ਦੋ ਕੁ ਮਹੀਨਿਆਂ ਦੇ ਵਿੱਚ ਹੀ ਕਰ ਲਿਆ ਸੀ। ਸਕਰੀਨ 'ਤੇ ਫੋਟੋਆਂ ਵੀ ਮੈਂ ਸ਼ੇਅਰ ਕਰ ਦੂੰਗਾ। ਉਹਨਾਂ ਦਾ ਸੈਬੀ ਵੀ ਆ ਗਿਆ, ਆ ਜਾ ਆ ਜਾ, ਸੈਬੀ ਵੀ ਉਰੀ ਆ ਗਿਆ। ਇਹ ਵੀ ਮਾਂ ਦਾ ਪੁੱਤ ਸਾਢੇ ਪੰਜ ਵਜੇ ਪੱਕਾ ਟਾਈਮ ਅੰਦਰ ਹੀ ਆ ਜਾਂਦਾ ਹੈਗਾ। ਆ ਜਾ, ਬੰਨੀ ਹੋਈ ਆਨੇ ਆ ਤਾਂ। ਹਾਂ ਆ ਜਾ। ਪਹਿਲੀ ਪਤਾ ਲੱਗ ਗਿਆ ਫੋਨ ਦੇ, ਕਹਿੰਦਾ ਬਲੌਗ ਬਣਾਉਣਾ ਹੁਣ ਦੁਬਾਰੇ ਆਊਗਾ। ਓਏ ਮੇਰੀ ਉੱਧਰ ਕਾਫੀ ਧਰੀ ਪਈ ਹੈਗੀ ਯਾਰ, ਉਹ ਹੋਰ ਨਾ ਹੋ ਜੇ ਨਿਕਲ ਨਾ ਜਾਵੇ। ਕਾਫੀ ਧਰੀ ਪਈ ਆ ਉੱਥੇ। ਕਿਉਂ ਡਰ ਕਿਉਂ ਲੱਗਦਾ? ਰੋਡ ਤੋਂ ਡਰ ਲੱਗਦਾ? ਬੈਠੀ ਤਾਂ ਇੱਧਰ ਵੀ ਹੈ ਇੱਕ ਨਾ, ਆ ਬੈਠੀ ਇੱਧਰ, ਆਹ ਦੇ ਸਾਹਮਣੇ ਹਨੇਰੇ ਚ ਬੰਨੀਆਂ ਹੋਈਆਂ ਨੇ ਦੋਨੇ, ਬੰਨ ਕੇ ਰੱਖਦਾ ਹੁੰਦਾ। ਬੋਲਣਾ ਕੁਛ?
ਬਸ ਬੋਲਣਾ ਤਾਂ ਕੀ ਆ।
ਕਿਉਂ ਆ ਗਿਆ ਟਾਈਮ ਤੇ ਪੱਕਾ ਨਾ। ਇਹਦੀ ਬਹੁਤ ਐਨਰਜੀ ਹੈਗੀ ਚਾਹ ਨਾਲੋਂ ਪਹਿਲਾਂ ਜੇ ਬੰਦਾ ਇਹ ਪੀ ਲੇ।
ਨਾ ਪੈ ਰਹਿਣ ਦੇ, ਕੋਈ ਨਹੀਂ ਤਾਂ ਕੀ ਹੁੰਦਾ, ਪੈ ਰਹਿਣ ਦੇ, ਕੁਛ ਨਹੀਂ ਹੁੰਦਾ ਏਡਾ ਕੀ ਚੱਕਰ ਹੈਗਾ। ਆ ਫੜੀ, ਮੈਂ ਬੂਟ ਪਾਵਾਂ। ਸਾਡਾ ਸ਼ਡਿਊਲ ਤਾਂ ਬੜਾ ਬਿਜ਼ੀ ਹੁੰਦਾ ਨਾ, ਇਸ ਦਾ ਟਾਈਮ ਦੇ ਪੱਕੇ ਅਸੀਂ ਬਹੁਤ ਕੁਛ ਕਰ ਉਹਨੂੰ ਗਰਾਊਂਡ 'ਤੇ ਦਿਖਾਵਾਂਗੇ। ਪਹਿਲਾਂ ਸਾਈਕਲਿੰਗ ਕਰਾਂਗੇ, ਪਹਿਲਾਂ ਪੰਜ ਕਿਲੋਮੀਟਰ, ਛੇ ਕਿਲੋਮੀਟਰ, ਫੇਰ ਬੈਡਮਿੰਟਨ ਖੇਡਾਂਗੇ ਜਾ ਕੇ। ਫਿਰ ਉੱਥੇ ਸਾਡੇ ਭਾਈ ਉਹ ਰੱਖੇ ਹੁੰਦੇ ਨੇ ਕਿ ਡੰਡ ਬੈਠਕਾਂ, ਹਾਂ, ਜਿਹੜਾ ਬੰਦਾ ਹਾਰ ਜਾਂਦਾ ਦਸ ਦਸ ਡੰਡ ਬੈਠਕਾਂ ਲਾਉਂਦਾ ਉੱਥੇ। ਤੇ ਤੁਹਾਨੂੰ ਸਾਰਾ ਗਰਾਊਂਡ ਦਾ ਨਜ਼ਾਰਾ ਦਿਖਾਵਾਂਗੇ ਅੱਜ। ਚਲੋ ਵਧੀਆ, ਜਿਹੜੇ ਜੁੜ ਕੇ ਗਰਾਊਂਡ ਨਾਲ ਤਾਂ ਨਸ਼ਿਆਂ ਤੋਂ ਬਚ ਜਾਣਗੇ ਸਾਰੇ ਹੈਂ। ਬਾਕੀ ਚਲੋ ਮਿਲਦੇ ਤੁਹਾਨੂੰ ਬਾਹਰੇ, ਕੌਫੀ ਪੀ ਲਈਏ, ਜਿਹੜੀ ਕੌਫੀ ਹੋ ਜਾਂਦੀ ਆ। ਆ ਵੀ ਸਾਡੇ ਭਾਈ ਨਾਲ ਦੇ ਤੇ ਇਹ ਅੰਦਰ ਰੇੜੀ ਤੇ ਜਾਵਾਂਗੇ ਹੈਂ।
ਹੂੰ।
ਹਾਂ, ਜਿਹੜੇ ਸਵੇਰੇ ਸਵੇਰੇ ਬੰਦਾ ਗ੍ਰੀਨ ਟੀ ਜਾਂ ਕੌਫੀ ਪੀਣ ਲੱਗ ਗਿਆ ਨਿੰਬੂ ਪਾ ਕੇ, ਬੰਦੇ ਦਾ weight automatic ਹੀ ਘਟ ਜੂਗਾ। ਸਕਰੀਨ ਤੇ ਮੈਂ ਫੋਟੋ ਵੀ ਸ਼ੇਅਰ ਕਰੂੰਗਾ ਆਪਦੀਆਂ, ਮੈਂ ਕਰੀ ਜਾਂਦੀ ਸੀ ਕਿਉਂਕਿ ਮੈਨੂੰ ਇਹਨਾਂ ਦਾ ਆਪਣਾ ਹੈ ਨਹੀਂ ਐਡਾ ਚੱਕਰ ਵੀ ਲੋਕਾਂ ਨੂੰ ਤਾਂ ਦਿਖਾਈਏ ਕਿ ਇੰਨਾ ਲੋਸ ਕਰ ਲਵੇ। ਹਾਂ, ਪਰ ਵੀ ਕੋਈ ਇੱਕ ਧਾਰਨਾ ਹੋ ਜਾਂਦੀ ਹੈ ਲੋਕਾਂ ਦੀ ਵੀ ਹਾਂ ਯਾਰ ਨਾ weight loss ਕਰ ਲਿਆ ਇਹਨਾਂ ਨੇ, ਹਜੇ ਪ੍ਰੋਪਰ ਹੋਇਆ ਨਹੀਂ ਹੈਗਾ, ਹਜੇ ਜਮਾਂ ਲੋਸ ਕਰਾਂਗੇ, ਦੋ ਦੋ ਫੋਟੋ ਫਿਰ ਦੁਬਾਰੇ ਪਾਵਾਂਗੇ। ਗ੍ਰੀਨ ਟੀ ਜਿਹਨੇ ਵੀ weight loss ਕਰਨਾ, ਸਭ ਤੋਂ ਸੌਖਾ ਤਰੀਕਾ ਜਿਹੜਾ ਮੈਂ ਅਪਣਾਇਆ ਹੈਗਾ, ਗ੍ਰੀਨ ਟੀ ਇੱਕ ਕੱਪ, ਨਿੰਬੂ ਤੇ ਸ਼ਹਿਦ। ਥੋੜਾ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ weight loss ਦਾ। ਸਵੇਰੇ ਉੱਠ ਕੇ ਵੀ, ਪਰ ਸਵੇਰੇ ਉੱਠ ਕੇ ਪੀ ਲੇ ਬੰਦਾ, ਥੋੜੀ ਮੋਟੀ ਐਕਸਰਸਾਈਜ਼ ਕਰ ਲਏ, ਵਾਕ ਕਰ ਲੇ ਤੇ weight automatically loss ਹੋ ਜੂਗਾ। ਮੈਂ ਸਿੱਪੀ ਦਾ ਹੀ weight loss ਕਰਨ ਵਾਸਤੇ ਇਹਨੂੰ ਲੈ ਕੇ ਜਾਂਦਾ ਸੁਨੇਹਾ। ਕਿੰਨਾ ਵਜਣਾ ਤੇਰੇ ਚ?
ਸੱਤਰ।
ਸੱਤਰ ਕਿਲੋ ਵਜਣਾ।
ਹੂੰ, ਅਠਾਹਠ ਰਹਿ ਗਿਆ।
ਦਹਾਈ ਤਾਂ ਦੋ ਦਿਨ ਹੀ ਹੋਇਆ, ਪੰਜ ਸੱਤ ਦਿਨ ਹੀ ਹੋਏ ਜਾਂਦੇ ਉਦੋਂ ਹਨਾ।
ਹਾਂ।
ਘਟ ਜੂਗਾ, ਹੋਰ ਵੀ ਘਟ ਜੂਗਾ। ਇਹਦੇ ਘਰ ਦੇ ਕਹਿੰਦੇ ਲੈ ਕੇ ਜਾਇਆ ਕਰ ਨਾਲ, weight ਘਟਾਉਣਾ ਕਹਿੰਦਾ। ਮੇਰੇ 'ਚ ਵੀ ਸੱਤਰ ਕਿਲੋ ਵਜਣ ਹੈਗਾ, ਸੱਤਰ ਕਿਲੋ ਵਜਣ। ਤੂੰ ਐਂ ਹਿਸਾਬ ਲਾ ਦੇਖ ਲੈ ਵੀ ਸਤੱਤਰ ਕਿਲੋ ਤੋਂ ਲੈ ਕੇ ਆਇਆ ਮੈਂ, ਜਿੰਨੇ 'ਚ ਤੇਰਾ ਵਜਨ। ਤੇਰੀ ਉਮਰ ਤਾਂ ਚੌਦਾਂ ਸਾਲ ਦੀ ਹੈ ਨਾ?
ਹੂੰ।
ਹੂੰ। ਜਿਹੜਾ ਉਰੇ ਬਹਿ ਕੇ ਸਵਾਦ ਇਹਨਾਂ ਨੂੰ ਦੇਖ ਕੇ ਪੀਣ ਦਾ ਕੌਫੀ, ਉਹ ਸਵੇਰ ਦੀ ਸ਼ਹਿਰ ਵਾਲੀ ਹੁੰਦਾ, ਆਨੰਦ ਬਹੁਤ ਆਉਂਦਾ। ਹਾਂ, ਇੱਕ ਸਾਰਿਆਂ ਨੂੰ ਪਹਿਲੀ ਰਿਕੁਐਸਟ ਹੀ ਕਰਦਾ ਗਾ ਵੀ ਇਹ ਇੱਕ ਪਿਆਰ ਤੌਰ 'ਤੇ ਰੱਖੀਆਂ ਹੋਈਆਂ ਨੇ, ਕੋਈ ਕੈਦ ਨਹੀਂ ਹੈਗੀ ਇੱਥੇ।
ਹੂੰ।
ਵਿੱਚ ਲੋਕ ਬਹੁਤ ਹੁੰਦੇ ਨੇ ਨਾ, ਆਖਣ ਵੀ ਪਿੰਜਰੇ ਚਿੜੀਆਂ ਕੈਦ ਕਰ ਰੱਖੀਆਂ ਨੇ, ਆਏ ਵਾਹ ਤੇ ਅਮਕਾ ਹਨਾ, ਤੇ ਬਾਈ ਬਣ ਕੇ ਕਮੈਂਟ ਕਮੁੰਟ ਨਾ, ਐਡਾ ਆਪਣਾ ਚੱਕਰ ਨਹੀਂ, ਨਾ ਹੀ ਕਰਿਓ।
ਜਿਵੇਂ ਚਿੜੀਆਂ ਜਾਂ ਤੜਕੇ ਚੂੰ ਚੂੰ ਕਰਦੀਆਂ ਨੇ ਸਵੇਰੇ, ਕਿੰਨਾ ਸੋਹਣਾ ਲੱਗਦਾ ਹਨਾ।
ਹੂੰ, ਸਵੇਰੇ ਉਹੀ ਤਾਂ ਕਰਕੇ ਤਾਂ ਹੀ ਲੈ ਕੇ ਲੈ ਕੇ ਆਇਆ ਮੈਂ। ਹੈਂ, ਆ ਜਾ। ਕਿਵੇਂ ਸੁਣਿਆ ਨਹੀਂ, ਮੈਨੂੰ ਸਮਝ ਨਹੀਂ ਆਈ। ਕੱਢ ਲਾ ਸਾਈਕਲ ਬਾਰੇ।
ਚੱਲ।
ਉਹ ਪੁੱਤ ਦਾ ਜੁਝਾਰ ਸਿੰਘ ਨਾਮ ਰੱਖ ਕੇ, ਮਾਂ ਕਹਿੰਦੀ ਸਿਰ ਤੇ ਨਹੀਂ ਕੇਸ ਰੱਖਣੇ। ਆ ਜਾ ਕੇ ਰਹੋ ਸਭੀ। ਐਡੀ ਬਾਟ ਨਹੀਂ ਹੁੰਦੀ, ਥੋੜੀ ਹੁੰਦੀ ਆ, ਪੰਜ ਕਿਲੋਮੀਟਰ ਬਾਟ ਕੋਈ ਲੱਗ ਆਪਾਂ ਨੂੰ ਲੱਗਦੀ ਨਹੀਂ ਹੁਣ, ਆਪਾਂ ਆਉਂਦੇ ਬਹੁਤ ਟਾਈਮ ਦੇ ਨਾ।
ਇੱਥੋਂ ਸਿੱਧੀ ਹਜੇ ਚਾਚਾ ਨਹੀਂ ਆਇਆ ਹੈਗਾ ਜਸਵੀਰ, ਨਹੀਂ ਸਾਡੇ ਨਾਲ ਘੱਟੋ ਘੱਟ ਤਿੰਨ ਚਾਰ ਜਾਣੇ ਹੁੰਨੇ ਆ ਅਸੀਂ ਅੱਜ। ਹਜੇ ਹਾਂ ਕੱਬਾ ਤੇ ਸਣੀ ਨਹੀਂ ਆਏ ਹੈਗੇ ਹਨਾ। ਵਧੀਆ ਵੀ ਚੱਲ ਸਾਰੇ ਹੀ ਜੁੜਨ ਲੱਗ ਗਏ ਲਗਭਗ, ਸਾਨੂੰ ਤਾਂ ਖੁਸ਼ੀ ਹੈ ਇਹ ਚੀਜ਼ ਦੀ ਵੀ ਬਹੁਤ ਬੰਦੇ ਜੁੜਨ ਲੱਗ ਗਏ ਨਾਲ ਹਨਾ। ਸਵੇਰੇ ਜੁੜ ਜੂਗੇ, ਸਾਰਿਆਂ ਦਾ ਆਪਦਾ ਹੀ ਫਾਇਦਾ ਹੁੰਦਾ ਹਨਾ। ਇਹ ਦੁਆ ਤੁਹਾਨੂੰ ਗਰਾਊਂਡ ਲੈ ਕੇ ਚੱਲਾਂਗੇ, ਉੱਥੇ ਬੈਡਮਿੰਟਨ ਖੇਡਦੇ ਹਾਂ ਅਸੀਂ ਤੇ ਵਾਲੀਬਾਲ ਵੀ ਸ਼ਾਮ ਨੂੰ ਖੇਡਦੇ ਹੁੰਦੇ ਹਾਂ, ਸ਼ਾਮ ਵਾਲਾ ਵਲੋਗ ਵੀ ਪਾਵਾਂਗੇ। ਚੜ੍ਹ ਕੇ ਦਮ ਕਿ ਚੜ੍ਹਿਆ ਨਹੀਂ ਓਏ?
ਨਾ ਨਾ, ਤਾਂ ਚਾਰ ਕਿਲੋਮੀਟਰ ਹੀ ਹੋਇਆ ਤੈਨੂੰ ਸਾਰਾ।
ਇਹਦੇ ਬਾਅਦ ਗਰਾਊਂਡ ਜਾਵਾਂਗੇ ਅਸੀਂ ਹੁਣ। ਇੱਥੋਂ ਪਹਿਲਾਂ ਸਿੱਧਾ ਗੁਰਥੜੀ, ਗੁਰਥੜੀ ਤੋਂ ਵਾਪਸ ਫਿਰ ਦਿੱਲੂ ਵਾਲੇ ਗਣੀ ਦੀ ਗਰਾਊਂਡ।
ਵਾ ਹੋਣਾ ਸਾਡਾ ਸੱਤ ਕਿਲੋਮੀਟਰ।
ਚੱਲ ਚੱਲ ਲੰਘਾ ਦੇ ਮੂਹਰੇ। ਵੈਸੇ ਦਿਨ ਚਾ ਚੜਿਆ ਕੈਮਰੇ 'ਚ ਖਾਸਾ ਆਉਣ ਲੱਗ ਜਾਂਦਾ ਹਨਾ, ਸਹੀ ਥੋੜ੍ਹਾ ਹੀ ਚੜਿਆ ਹੋਵੇ। ਇੱਧਰ ਦੀ ਆਵਾਂਗੇ ਅਸੀਂ ਗਰਾਊਂਡ, ਗਰਾਊਂਡ 'ਚ ਡਿੱਕੀ ਜਾਂਦੇ ਸਾਨੂੰ ਅੱਜ ਸਾਰੇ। ਵਲੌਗ ਬਣਾਉਣ ਦੇ ਚੱਕਰ ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ। ਬਹੁਤ ਚੜਦਾ ਵੈਸੇ ਵਿੱਚ ਹੁਣ ਵਿੱਚ ਲੋਕਾਂ ਦੇ ਕਮੈਂਟ ਪਤਾ ਕੀ ਆਉਂਦੇ ਹੁੰਦੇ ਵੀ ਪਤਾ ਨਹੀਂ ਆਉਂਦੇ ਨੂੰ ਦਿਖਾਉਣ ਵਾਸਤੇ ਕੈਮਰਾ ਹੁਣ ਫੜਾਤਾ ਹਨਾ।
ਹੋਰ
ਉਹ ਆ ਆ ਸੜਕ ਵੀ ਬਾਹਲੀ ਖਰਾਬ ਆ ਭਾਈ, ਮੈਂ ਦੀ ਫੋਨ ਫਾਨ ਡਿੱਗ ਵੀ ਨਾ ਪਵੇ ਹੋ ਗਿਆ। ਵਲੌਗ ਬਣਾਉਣ ਦੇ ਚੱਕਰ ਕਦੇ ਫੋਨ ਹੀ ਬੰਨ ਲਈ ਹੈ।
ਹੋਰ
ਆ ਜਾ ਕੇ ਨਾ
ਲੋ ਵੀ ਮਿੱਤਰੋ, ਆਪਾਂ ਮਾਈਕਲ ਤੋਂ ਅੱਗੇ ਕੱਢਣ ਲੱਗੇ ਸਾਈਕਲ। ਚੱਲ ਮਾਈਕਲ, ਤੇਰੇ ਤੋਂ ਅੱਗੇ ਕੱਢੂ। ਆਪਾਂ ਮਾਈਕਲ ਨੂੰ ਕੱਢ ਦਿੱਤਾ ਪਿੱਛੇ,
ਸੈਂਪਰ ਨੂੰ ਬਲੌਗਰ ਬਣਾ ਦੇਣਾ ਪੂਰਾ ਤੇ ਹਨਾ ਓਏ।
ਕੱਢਦਾ ਮਾਈਕਲ ਨੂੰ ਪਿੱਛੇ।
ਨਹੀਂ ਡਿੱਗ ਵੀ ਨਾ ਹੋਈ ਮੈਂ ਮੰਮੀ ਨੇੜੇ ਹੀ ਆ ਬਸ, ਪਿੱਛੇ ਨਾ ਰਹਿ ਹੁਣ। ਹਾਂ ਇਹ ਖੜੀ ਸਭ ਤੋਂ ਪਹਿਲਾਂ ਉਹ ਚਾਚਾ ਹੀ ਵਰਦਾ ਰਿਹਾ। ਕਿਉਂ ਐ ਮੱਕੀ? ਉਹ ਕਹਿੰਦੇ ਮੱਕੀ ਜਾਂਦਾ ਗਾ। ਆ ਕੇ ਖੜੀ ਸਭ ਤੋਂ ਪਹਿਲਾਂ ਹੈ। ਜਿੰਮ ਜਾ ਕੇ ਉਧਰ
ਉਹਦੇ ਵੀ ਲਾਤੇ ਰੇਸਾਂ ਰੇਸਾਂ ਟੋਬੇ 'ਚ।
ਟੋਬੇ ਚ, ਟੋਬੇ ਚ ਰੇਸਾਂ ਲਾਉਣ ਓਏ ਹੈ।
ਤਾਹਾਂ ਚੜ ਜਾ ਉਧਰ, ਮੁੜਕਾ ਦੱਸੀ ਜਾਂਦਾ।
ਉਹ ਮੈਂ ਜਿੱਧਰ ਵਾਗੇ ਬਲੌਗ ਬਣਾਉਣ ਆਇਆ ਮੈਂ ਚੱਲ ਨਾ ਉਧਰ ਹੀ ਸਾਈਕਲ ਤੇ ਸੁਨੇਹਾ ਗਈ ਸੀ ਸਵੇਰੇ।
ਇੱਧਰ ਜਿੰਮ 'ਚ।
ਹਾਂ ਪੂਰੀ ਚੱਲਦੀ ਆ। ਆਇਆ ਸੇਬੂ ਓਏ।
ਕਿਉਂ ਚਾ ਤੈਨੂੰ ਮੈਂ ਡੀਕਿਆ, ਮੈਂ ਕਿਹਾ ਤੂੰ ਆਏਗਾ। ਮੈਂ ਉੱਥੇ ਡੀਕਿਆ ਨਹੀਂ ਤੁਹਾਨੂੰ ਉਦੋਂ ਮੈਂ।
ਨਾ ਬਈ, ਇੱਥੇ ਗਰਾਊਂਡ 'ਚ ਆ ਗਏ ਨਾ।
ਓਕੇ,
ਇੱਥੇ ਵੀ ਜ਼ਰੂਰੀ ਆ ਪਹਿਲਾਂ ਹੀ ਚੱਲ ਆਉਣਾ ਆ, ਰੈਡੀ ਕਰ ਲੈ।
ਹੋਰ ਚੱਲ ਵਧੀਆ, ਚਾਚੇ ਨੇ ਆਉਣ ਤੋਂ ਪਹਿਲਾਂ ਪਹਿਲਾਂ ਗਰਾਊਂਡ ਰੈਡੀ ਕਰ ਲਿਆ।
ਟਾਈਮ ਨਾਲ ਹੀ ਆ ਜਾਂਦਾ ਉਹ।
ਤੇ ਤੇ ਭਾਈ ਅਸੀਂ ਮੈਂ ਆਇਆ ਨਾ ਪਹਿਲਾਂ ਤੇ ਮੈਂ ਗਰਾਊਂਡ ਰੈਡੀ ਕਰ ਦਿੰਦਾ, ਜਿਹੜਾ ਵੀ ਆ ਜਾਂਦਾ ਕੋਈ ਵੀ ਪਿੰਡ ਵਾਲਾ ਤਾਂ ਪਹਿਲਾਂ ਹੀ ਰੈਡੀ ਕਰ ਲਿਆ ਕਰੋ ਗਰਾਊਂਡ, ਹਨਾ। ਆ ਜਾਲ ਜਿਹੜਾ ਵਾਲੀਬਾਲ ਵਾਲੀ ਇਹਨੂੰ ਥੱਲੇ ਸੱਟ ਲੈਂਦੇ ਆਪਾਂ ਬੈਡਮਿੰਟਨ ਵਾਸਤੇ, ਤੇ ਬੱਲੇ ਉਹ ਪਏ ਨੇਗੇ। ਵਧੀਆ, ਸਾਰੇ ਨੌਜਵਾਨ ਲਗਭਗ ਆਉਣ ਲੱਗ ਗਏ ਹੈਂ।
ਤਕਰੀਬਨ ਆਹ ਦੇਖ ਲਓ ਨਾ ਹਨਾ, ਹਜੇ ਹੋਰ ਵੀ ਆਉਣਗੇ।
ਹੋਰ ਉਦੋਂ ਹੀ ਸੀ ਜਿਹੜੀ ਪਹਿਲਾਂ ਵਾਲੀ ਵੀਡੀਓ ਪਾਈ, ਸੱਚ ਉਹਦੇ ਨਾਲ ਬਹੁਤ ਫਰਕ ਪੈ ਗਿਆ ਆਪਾਂ ਨੂੰ। ਹੂੰ
ਇੱਕ ਬਈ ਮੁੜ ਗਿਆ ਪਹਿਲਾਂ ਅੱਗੇ।
ਉਹ ਕਰਨੀ ਉਰੇ।
ਬਸ ਅਸੀਂ ਸ- ਸਵਾ ਕੁ ਛੇ, ਛੇ ਵਜੇ ਆਇਆ ਨੇ ਉਰੇ, ਛੇ ਵਜੇ ਆ ਜਾਇਆ ਕਰੋ। ਟੱਪਲਾ ਟੱਪਲਾ ਲੱਸੀ ਕਰਨ, ਇਹ ਮੁੰਡਾ ਸਾਡਾ ਭਲਵਾਨੀ ਕਰਦਾ ਗਾ, ਹਨਾ ਓਏ? ਹੈਂ? ਨਾ ਡਰਨਾ, ਡਰਦਾ ਕਿਉਂ? ਭਲਵਾਨੀ ਪਹਿਲੇ ਹੁੰਦੀ ਆ। ਨਾ ਨਾ ਟੁੱਟੀ ਕਾਹਨੂੰ ਆ। ਸਾਰੇ ਖਿਡਾਰੀ ਆ ਗਏ ਹੁਣ ਖੇਡਣ ਨੂੰ। ਸਾਨੂੰ ਵੀ ਬਹੁਤ ਖੁਸ਼ੀ ਤਾਂ ਹੁੰਦੀ ਆ ਨਾ ਵੀ ਜਦੋਂ ਤੁਸੀਂ ਕੋਈ ਸਟੈਪ ਪੱਟਿਆ ਹੋਵੇ ਤਾਂ ਪੂਰਾ ਹੋਣ ਲੱਗ ਗਈ ਤੁਹਾਡਾ ਨਾ। ਜਸਵੀਰ ਤੇ ਮੈਂ ਅਸੀਂ ਬਹੁਤ ਜ਼ੋਰ ਲਾ ਰਹੇ ਵੀ ਖਿਡਾਰੀ ਵੱਧ ਤੋਂ ਵੱਧ ਜੁੜਨ ਹਨਾ, ਇੱਥੇ ਜਿੰਨੇ ਜੁੜਨਗੇ ਖੇਡਣਗੇ ਹਨਾ, ਵਧੀਆ ਹਨਾ ਸਾਰੇ। ਕਿਉਂ ਓਏ ਸੈਬੀ? ਸੈਬੀ ਦਾ ਪੇਟ ਘਟ ਗਿਆ, ਸੈਬੀ ਪਤਲਾ ਹੋਣ ਲੱਗ ਗਿਆ ਓਏ।
ਉਹ ਨਹੀਂ ਕਰਨੀ, ਫੜਾ ਦੇ ਕਰਨੀ।
ਉਹ ਬੈਠਕਾਂ ਵੀ ਲਾਉਣੀਆਂ ਨੇ ਜਿਹੜਾ ਹਾਰ ਗਿਆ
ਹਾਂ ਹਾਂ ਪਤਾ।
ਹੈ।
ਚੱਕ ਬਈ, ਇੱਕ ਹੋ ਗਿਆ।
ਹੈਂ, ਸੈਬੀ ਦਾ ਪੂਰੇ ਕਰਤੱਬ ਦਿਖਾਉਂਦਾ ਓਏ, ਨੰਬਰ ਤੋਂ ਬਾਅਦ ਸੈਬੀ ਨੇ। ਮੈਂ ਓਏ ਹਾਂ ਪੁਆਇੰਟ ਆ ਓਏ ਸੈਬੀ, ਇਹ ਪੁਆਇੰਟ ਆ ਜਵਾਕ ਦਾ।
ਹਾਂ, ਮੈਂ ਕਿਹੜਾ ਕਹਿੰਦਾ ਸੱਤ ਅੱਠ ਨੇ।
ਏਟੀ ਚ ਹੋ ਗਏ।
ਚੱਲ।
ਤੂੰ ਚੱਲਣਾ ਸੀਗਾ, ਉਹਨੇ ਥੋੜੀ ਚੱਲਣਾ ਸੀਗਾ। ਜਿੱਤ ਕੇ ਡੰਡ ਲਾਓ ਫਿਰ ਬੈਠਕਾਂ, ਸੌਰੀ ਸੱਚ। ਕੋਈ ਨਹੀਂ, ਆ ਜਾ ਫਿਰ। ਕਿਉਂ ਗਿਆ? ਉਹ ਆ ਗਿਆ ਓਏ, ਪੁਸ਼ਪੀ ਆ ਗਿਆ, ਪੁਸ਼ਪੀ। ਇੱਕ ਸਾਡਾ ਨਵਾਂ ਪਲੇਅਰ ਆ ਗਿਆ ਛੋਟਾ ਜਿਹਾ ਹੋਰ। ਆ ਜਾ ਆ ਜਾ ਆ ਜਾ। ਕਿਵੇਂ ਆ? ਠੀਕ ਆ? ਆ ਜਾ ਖੇਡ ਲਾ। ਲਿਆ ਬੱਲਾ ਤੂੰ? ਮੈਂ ਲੈ ਕੇ ਆਉਣਾ ਸੀ ਗੱਲ, ਚੱਲ ਖੇਡ ਲਾ ਇੱਥੇ। ਜਾ ਖੜ ਜਾ ਉੱਥੇ, ਖੜ ਜਾ ਉਹਨਾਂ ਨਾਲ। ਡੰਡ ਲਾ ਤੇ ਓਏ, ਬੈਠ ਕਾ ਲਾ ਹੀ ਨਹੀਂ ਹੈਗੇ। ਲਾ ਲਾਇਆ, ਸਾਰੇ ਲਾਉਂਦੇ ਆਗੇ, ਤੂੰ ਵੀ ਲਾ।
ਮੈਂ ਬਾਰੇ ਰੱਖਦਾ, ਬਾਰੇ ਰੱਖਦਾ।
ਮੈਂ ਵੀ ਤਾਂ ਲਾਉਂਗੀ, ਮੈਂ ਵੀ ਤਾਂ ਲਾਉਂਗਾ ਹੀ, ਮੈਂ ਮਾਰੂੰਗਾ ਜੇ। ਉਰੇ ਆ ਜਾ, ਸੰਗ ਦਾ ਕਦੋਂ ਸੰਗ ਗਿਆ, ਬਾਹਰੇ ਭੱਗ ਗਿਆ। ਆ ਜਾ ਓਏ।
ਇੱਥੇ ਬਹਿ ਕੇ
ਓਏ ਉਹ ਵੀ ਤਾਂ ਕੈਮਰੇ 'ਚ ਹੀ ਲਾਉਂਦੇ ਆ, ਉਹ ਕਿਹੜਾ ਬਾਹਰੇ ਲਾਉਂਦੇ ਆ?
ਲੈ ਇੱਧਰ ਕਰਦੇ ਕੈਮਰਾ ਇੱਥੇ ਕਰ।
ਲੈ ਇੱਥੇ ਕੀ ਹੋ ਜੂਗਾ, ਉਰੇ ਲਾ ਦੇ। ਡੰਡ ਲਾਈ ਜਾਂਦੇ, ਦੇਖੋ ਪਰੇ ਕੈਮਰੇ ਤੋਂ ਭੱਜ ਗਿਆ ਉਧਰ।
ਆਪਾਂ ਨੂੰ ਤੇ ਗੋਡੇ ਹੁੰਦੇ ਆ ਹੈ
ਖੜ ਜਾ ਪੁਸ਼ਪੀ, ਉੱਥੇ ਖੇਡ ਲਾ ਤਾਂ ਖੜ ਜਾ ਇਹਦੇ ਨਾਲ, ਖੜ ਜਾ, ਖੜਨਾ ਜਾਂ ਇੱਧਰ ਖੇਡਣਾ, ਇੱਧਰ ਖੇਡ ਲਓ, ਅੱਡ ਜਿੱਥੇ ਮਰਜ਼ੀ ਖੇਡ ਲਓ।
ਅੱਡੇ ਤੇ ਖੇਡਾਂਗੇ, ਖੜਦੇ ਇਹਨਾਂ ਨਾਲ ਹੀ ਖੇਡਦਾ ਨਹੀਂ ਯਾਰ।
ਪੁੱਸੀ ਵੀ ਆਇਆ, ਆਪਾਂ ਕਿਹਦੀ ਪੁੱਸੀ ਪੁੱਸੀ ਪੁਸ਼ਪਿੰਦਰ ਆਇਆ, ਆਪਾਂ ਚਿੜੀ ਚੱਕ ਲਿਆ, ਆਇਆ ਆਪਾਂ ਇੱਧਰ ਖੇਡਦੇ ਆ, ਆਇਆ।
ਕਿੰਨੇ ਨੰਬਰ ਹੋ ਗਏ ਕਰਨ ਓਏ? ਕਿੰਨੇ ਨੰਬਰ ਹੋ ਗਏ ਤੁਹਾਡੇ? ਸੱਤ। ਆ ਦੇ ਖਿਡਾਰੀ ਸਾਡੇ ਸਾਰੇ ਆਉਣ ਲੱਗ ਗਏ ਨਵੇਂ ਨਵੇਂ। ਇਹ ਕਹਿੰਦੇ ਅਸੀਂ ਅੱਡ ਖੇਡਾਂਗੇ ਦੋਨੇ। ਲੈ ਡੰਡਾਂ ਦੀ ਕਿਹਦੀ ਵਾਰੀ ਆ? ਇਹ ਸਾਡਾ ਜਵਾਕ ਵੀ ਬਹੁਤ ਸੋਹਣਾ ਖੇਡਦਾ। ਆਖੜਾ ਜਵਾਕ ਨੂੰ ਉਹ ਖੜਾ ਉਧਰ ਓਏ, ਉਰੇ ਖੜ ਜਾ, ਇਹਨਾਂ ਕੋਲੇ ਖੜ ਜਾ, ਖੇਡ ਲੈ ਇੱਧਰ। ਪਹਿਲਾਂ ਅਸੀਂ ਦੋ ਹੁੰਦੇ ਸੀ, ਸਾਡੇ ਕੋਲੇ ਬੱਲੇ ਦੋ ਹੁੰਦੇ ਸੀ। ਹੁਣ ਅਸੀਂ ਖਿਡਾਰੀ ਜ਼ਿਆਦਾ ਲੱਗੇ, ਬੱਲੇ ਸਾਡੇ ਕੋਲ ਰੋਜ਼ ਘੱਟ ਜਾਂਦੇ ਨੇ, ਰੋਜ਼ ਲਿਆਉਣੇ ਪੈਂਦੇ ਸਾਨੂੰ।
ਬਾਹਰ ਆ ਆਪਣਾ ਤਿੰਨ ਤਿੰਨ
ਇੱਕ ਮਿੰਟ ਰਹਿ ਗਿਆ, ਕਿਹਦਾ ਰਹਿ ਗਿਆ? ਚੱਲ ਚੱਲ ਛੇਤੀ, ਫਿਰ ਮੈਂ ਵੀਡੀਓ ਬਣਾਉਂਗਾ।
ਬਾਹਰ ਆ।
ਕਿਹਦੀ ਹੋ ਗਈ ਓਏ? ਤੂੰ ਹਾਰ ਗਿਆ ਓਏ, ਤੂੰ ਹਾਰ ਗਿਆ। ਸੜੀ ਜਿੱਤ ਗਿਆ ਨਾ ਨਹੀਂ ਓਏ। ਡਰ ਨਹੀਂ ਲਾਉਂਦਾ ਓਏ, ਬੈਠ ਕੇ ਨਹੀਂ ਲਾਉਂਦਾ ਹੈਗਾ। ਇਹਦੀ ਬੈਠ ਦੀ ਵੀਡੀਓ ਹੈ ਤਾਂ ਮੇਰੀ ਵੀ ਬਣੇ ਬਣੇ ਹੈਂ ਓਏ। ਬਸ ਖੇਡਦਾ ਨਹੀਂ, ਇੱਧਰ ਹੀ ਖੜ ਜਾਂਦਾ ਨਾ ਗਰਾਊਂਡ 'ਚ ਕੀ ਹੁੰਦਾ ਸੀ। ਤੇਰੇ ਕਿੰਨੇ ਨੰਬਰ ਹੋ ਗਏ ਤੇਰੇ? ਖਿਡਾਰੀ ਵਧ ਰਹੇ ਨੇ ਸਾਡੇ। ਕਿਵੇਂ ਮੰਗੀ ਵਾਲਾ, ਕਿਵੇਂ ਆ? ਆ ਜਾ ਬਿੱਲੇ, ਤੇਰੇ ਭੁਲੇਖੇ ਕਿਸੇ ਤੇਰੇ ਭੁਲੇਖੇ ਕਿਸੇ ਨੂੰ ਹੋਰ ਹੀ ਬੁਲਾਤਾ ਸੀ ਮੈਂ। ਕਿਉਂ? ਆ ਜਾ, ਕੋਈ ਨਹੀਂ, ਆ ਜਾ ਕਰੇਗਾ। ਓਏ ਛੋਟਾ ਨਹੀਂ ਹੈਗਾ ਗਰਾਊਂਡ ਉਹ ਆ ਨਾ, ਫਿਰ ਚ- ਚੱਕਣੀ ਜਾ ਕਰਨ ਚੜੀ ਉਹ ਐਡਾ ਕੀ ਹੁੰਦਾ ਗਰਾਊਂਡ ਉਹ, ਬੱਸ ਲੈਣ ਡਬਲ ਨਹੀਂ ਹੈਗੀਆਂ ਇਹਦੀਆਂ। ਉਹ ਵੀ ਬਣਾਈ ਜਾਂਦਾ ਉਧਰ ਬਲੌਗ ਪੂਰਾ। ਆ ਜਾ ਉਰੇ ਆ ਜਾ ਨਾ। ਗਾਣਾ ਲਾਈ ਜਾਂਦਾ, ਗਾਣਾ ਲਾ ਕੇ ਪਾਈ ਜਾਂਦਾ ਵੀਡੀਓ।
ਨਾ ਓਏ ਅੱਠ ਨੌ ਨੇ ਯਾਰ, ਸੌ ਲੱਗੇ।
ਚਲੋ ਬਸ ਕਰੋ ਓਏ, ਗਾਹਾਂ ਪਾ ਕੇ ਤੁਸੀਂ ਭੈਣੇ ਐਵੇਂ ਬਾਹਲੀ ਗਾਹਾਂ ਵੱਧ ਗਏ।
ਦਸ ਹੋ ਗਏ, ਦਸ ਹੋ ਗਏ।
ਲਾਓ ਬੈਠਕਾ ਲਾਓ, ਕਿਹੜਾ ਲਾਉਂਦਾਗਾ?
ਡੰਡ ਲਾ। ਉਹ ਲੈ,
ਬੈਠ ਲਾ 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 ਦੇ, ਮੈਂ ਕੈਮਰਾ ਇੱਧਰ ਕਰ ਦੇਣਾ, ਕੋਈ ਨਹੀਂ।
ਇਹਨਾਂ ਲਈ ਮੋੜ ਦਿਆ ਕਰ ਵਿੱਚ ਹੀ, ਇਹਨਾਂ ਲਈ ਮੋੜ ਦਿਆ ਕਰ ਉਹਨਾਂ ਨੂੰ।
ਆਪਦੀ ਵੀਡੀਓ ਤਾਂ ਅਸੀਂ ਘੱਟ ਹੀ ਬਣਾਉਂਦੇ ਖੇਡਦੇ ਦੀ, ਐਵੇਂ ਕਈ ਵਾਰੀ ਐਂ ਵੀ ਹੋ ਜਾਂਦਾ ਵੀ ਪਤਾ ਨਹੀਂ ਆਪਦੀ ਵੀਡੀਓ ਬਣਾਉਣ ਵਾਸਤੇ ਵਲੌਗ ਮਾਰ ਰਹੇ ਨੇ, ਪਰ ਸਾਨੂੰ ਕਿਹੜਾ ਚੱਕਰ ਤਾਂ ਹੈ ਨਹੀਂ ਕਿਸੇ ਦਾ ਵੈਸੇ ਵੀ। ਪਰ ਫਿਰ ਵੀ ਚੱਲ ਪਤਾ ਜਿੰਨਾ ਵਾਸਤੇ ਬਣਾ ਰਹੇ ਹਾਂ ਨਾ, ਜੇ ਮਿਹਨਤ ਵੀ ਚੱਲ ਸਾਰਿਆਂ ਨੂੰ ਪਤਾ ਲੱਗ ਜਾਂਦਾ ਨਾ ਵੀ ਗਰਾਊਂਡ ਨਾਲ ਨਵੇਂ ਤੋਂ ਨਵੇਂ ਬੰਦੇ ਜੁੜ ਰਹੇ ਨੇ ਜਾਂ ਜੋੜ ਰਹੇ ਨੇ। ਅਸੀਂ ਤਾਂ ਕਹਣਾ ਵੈਸੇ ਸਾਰੇ ਜੁੜੇ ਹੁਣ ਆਪਦੀ ਮਰਜ਼ੀ ਨਾਲ ਨਹੀਂ ਆਉਂਦਾ ਅਗਲਾ। ਇੱਧਰ ਵੀ ਬਹੁਤ ਵਧੀਆ, ਜਸਵੀਰ ਵੀ ਬਹੁਤ ਉਪਰਾਲਾ ਕਰ ਰਿਹਾ ਚਾਚਾ, ਇਹ ਨਾ ਵੀ ਸਾਰੇ ਜਿਹੜੇ ਜੁੜਨਗੇ ਨਵੇਂ। ਇੱਧਰ ਤਾਂ ਕਾਲੀ ਆਊ ਵੀਡੀਓ, ਇੱਧਰ ਤੋਂ ਇੱਧਰ ਹੀ ਬਣੂਗੀ। ਅੱਜ ਅੱਜ ਮੈਂ ਇੱਕ ਦੀ ਪ੍ਰਮੋਸ਼ਨ ਕਰਾਂਗੇ, ਹੈਨਾ ਓਏ। ਬਿੱਲਾ ਪੂਰੇ ਸ਼ੂਟਾਂ ਲਾ ਰਿਹਾ ਹੈਗਾ। ਸਾਡੀ ਟੀਮ ਤਾਂ ਪੱਕੀ ਹੈ ਭਰਾਵੋ ਦੋਨਾਂ ਜਣਿਆਂ ਦੀ,
ਆ ਗਏ।
ਅਸੀਂ ਐਂਟੀ ਟੀਮ ਚਾਂਗੇ ਦੋਨੇ, ਅਸੀਂ ਐਂਟੀ ਟੀਮ ਚ ਦੋਨੇ ਇੱਕ ਦੂਜੇ ਦੇ
ਮੇਰੇ ਚਾਚਾ ਖੜਾਂਗੇ ਹੁਣ।
ਇਕੱਲੇ ਇਕੱਲੇ ਖੇਡਾਂਗੇ। ਫਿਰ ਮੇਰੇ ਕਿਹੜੇ ਉਹ ਨੰਬਰਦਾਰ ਆ ਗਿਆ, ਮੇਰੇ ਕਿਹੜੇ ਨੰਬਰਦਾਰ ਹੋਈ। ਚੱਲ ਆਇਆ ਨੰਬਰਦਾਰ, ਆ ਜਾ, ਥੋੜਾ ਜਿਹਾ ਲੇਟ ਆਉਂਦਾ, ਇਹਨੂੰ ਲੈ ਕੇ ਆਉਣਾ ਪੈਂਦਾ ਘਰੋਂ।
ਚੱਲ ਛਿਆਸੀ ਫੁੱਟ ਲੈ।
ਲੇਟ ਉੱਠੇ ਬਈ।
ਨਾ ਠੀਕ ਹੈਗਾ, ਆ ਜਾਓ ਫਿਰ ਲਾਈਏ ਮੈਚ ਕਰਾਂ।
ਅੱਜ ਬੁੜੀਆਂ ਹੋਣ ਗਈਆਂ ਯਾਰ, ਗੁਰਦੁਆਰੇ ਨਹੀਂ ਗਈਆਂ ਬਸ।
ਅੱਛਾ, ਹੱਥ ਨਹੀਂ ਵੀ ਆਉਣੇ ਉਹਨੂੰ ਤੁਸੀਂ ਹਨਾ, ਹੱਥ ਨਹੀਂ ਤਾਂ ਨਾ। ਹੂੰ ਮੈਂ ਬਸ ਹੁਣੀ ਨਹੀਂ ਆਇਆ, ਹੁਣ ਕੰਮ ਜਾਂਦਾ ਥੋੜਾ ਜਿਹਾ।
ਓਏ ਹੁਣ ਮੈਚ ਲਾ ਦੇ।
ਹਾਂਜੀ ਸੱਜਣ ਸੱਜਣੋ ਨਾ ਆ ਜਿਹੜਾ ਆਪਣਾ ਬੂਰ ਪੈਣਾ ਸ਼ੁਰੂ ਹੋ ਗਿਆ ਹੈ। ਜਿਹੜੇ ਸਤਿਗੁਰੂ ਦੀ ਕਿਰਪਾ ਨਾਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਨਾ ਇੱਕ ਕੋਸ਼ਿਸ਼ ਕਰਨ ਦੀ ਆਪਾਂ ਤੁਰੇ ਪਏ ਆ। ਆਪਾਂ ਨਹੀਂ ਕਹਿੰਦੇ ਵੀ ਕਿਸੇ ਨੂੰ ਆਪਾਂ ਸਾਰਿਆਂ ਨੂੰ ਹੁਣ ਬਦਲ ਦਿਆਂਗੇ, ਪਰ ਜਿਹੜੇ ਬਦਲਣਾ ਚਾਹੁੰਦੇ ਆ ਆਪਾਂ ਉਹਨਾਂ ਦੀ ਮਦਦ ਜ਼ਰੂਰ ਕਰ ਸਕਦੇ ਹਾਂ। ਆਪਾਂ ਇਸ ਚੀਜ਼ ਦੇ ਵਿੱਚ ਨਹੀਂ ਪੈਂਦੇ ਕਿ ਵੀ ਆਪਾਂ ਸਾਰੇ ਸੰਸਾਰ ਨੂੰ ਬਦਲ ਦਿਆਂਗੇ, ਹੈ ਨਾ, ਸਾਰਿਆਂ ਨੂੰ ਚੰਗੇ ਰਸਤੇ ਪਾ ਦੇਵਾਂਗੇ, ਪਰ ਚੰਗੇ ਰਸਤੇ ਪੈਣਗੇ ਉਹੀ ਜਿਨ੍ਹਾਂ ਨੂੰ ਦਿਲ ਤੋਂ ਸ਼ੌਂਕ ਆ, ਜਾਂ ਜਿਨ੍ਹਾਂ ਦੇ ਹੈ ਨਾ ਮਾਪਿਆਂ ਨੂੰ ਸ਼ੌਂਕ ਹੈ ਵੀ ਸਾਡੇ ਬੱਚੇ ਮਾੜੀ ਸੰਗਤ ਤੋਂ ਬਚਣ। ਉਹਦੇ ਉੱਧਰ ਨੌਜਵਾਨ ਉਹ ਦੇਖੋ ਨਾ, ਉਹ ਵੀ ਬੀਮ ਲਾ ਰਹੇ ਆ, ਕੁਛ ਬੈਠਕਾਂ ਲਾ ਰਹੇ ਆ। ਭਾਵ ਕਿ ਬਚਣਗੇ ਉਹੀ ਜਿਹੜੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ, ਜਾਂ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਚਾਹੁੰਦੇ ਆ ਕਿ ਸਾਡੇ ਬੱਚੇ ਹੈ ਨਾ ਮਾੜੇ ਕੰਮਾਂ ਤੋਂ ਬਚ ਜਾਣ। ਆਪਾਂ ਸਿਰਫ ਇੱਕ ਕੋਸ਼ਿਸ਼ ਕਰ ਸਕਦੇ ਹਾਂ ਵੀ ਕਿਸੇ ਦੇ ਮਨ ਨੂੰ ਹੁਲਾਰਾ ਦੇ ਸਕਦੇ ਹਾਂ ਅਤੇ ਉਹਨੂੰ ਐਪਰੀਸ਼ੀਏਟ ਕਰ ਸਕਦੇ ਹਾਂ। ਅਤੇ ਅੱਗੇ ਜਿਹੜਾ ਕਰਨਾ ਨਾ, ਬੰਦੇ ਨੂੰ ਮਿਹਨਤ ਖੁਦ ਆਪ ਨੂੰ ਹੀ ਕਰਨੀ ਪੈਂਦੀ ਹੈ, ਕੋਈ ਕਿਸੇ ਨੂੰ ਹੈ ਨਾ ਬਾਂਹ ਫੜ ਕੇ ਤਾਂ ਕੁਛ ਨਹੀਂ ਕਰਵਾ ਸਕਦਾ। ਅਤੇ ਜਿਹੜੇ ਭਰਾ ਕਹਿੰਦੇ ਆ ਵੀ ਤੁਸੀਂ ਸਾਰਿਆਂ ਨੂੰ ਬਦਲ ਦੋਗੇ, ਅਸੀਂ ਇਹ ਚੀਜ਼ ਦਾ ਵੀ ਕੋਈ ਹੈ ਨਾ, ਅਸੀਂ ਇਸ ਚੀਜ਼ ਦਾ ਕੋਈ ਦਾਅਵਾ ਨਹੀਂ ਕਰ ਸਕਦੇ ਵੀ ਅਸੀਂ ਸਾਰਿਆਂ ਨੂੰ ਬਦਲ ਦੇਵਾਂਗੇ। ਬਦਲਣਾ ਬੰਦੇ ਦੇ ਮਨ ਨੇ ਹੁੰਦਾ ਹੈ। ਜੇਕਰ ਬੰਦਾ ਨਾ ਮਨ ਤੋਂ ਮੰਨ ਕੇ ਚੱਲੂਗਾ ਕਿ ਵੀ ਮੈਂ ਬਦਲਣਾ, ਉਹ ਬਦਲ ਸਕਦਾ ਹੈ। ਉਹਨੂੰ ਆਪਾਂ ਹੌਸਲਾ ਦੇ ਸਕਦੇ ਹਾਂ, ਉਹਦੀ ਆਪਾਂ ਜਿਹੜੀ ਵਾਜਬ ਹੈ ਨਾ ਜਿਹੜੀ ਮਦਦ ਹੁੰਦੀ ਹੈ, ਆਪਾਂ ਉਹ ਕਰ ਸਕਦੇ ਹਾਂ। ਪਰ ਬਦਲਣਾ ਬੰਦੇ ਨੂੰ ਖੁਦ ਆਪ ਹੀ ਪੈਣਾ। ਇਸ ਲਈ ਨਾ ਜਿਹੜੇ ਵੀ ਚਾਹਵਾਨ ਹੁੰਦੇ ਆ ਸਾਡੇ ਭਰਾ ਹੈ, ਉਹ ਗੇਮ ਦੇ ਕਿਸੇ ਦੇ ਵੀ ਚਾਹਵਾਨ, ਸਵੇਰੇ ਹੈ ਨਾ ਐਕਸਰਸਾਈਜ਼, ਅਸਲ ਜਿਹੜਾ ਸਵੇਰੇ ਉੱਠ ਕੇ ਬੰਦਾ ਗਰਾਊਂਡ 'ਚ ਹੀ ਆਉਣ ਲੱਗ ਜੇ ਨਾ, ਸਿਰਫ ਵੈਸੇ ਹੀ ਆਉਣ ਲੱਗ ਜੇ ਉੱਠ ਕੇ ਸਵੇਰੇ ਸੁਨੇਹਾ, ਉਹਦਾ ਤੁਸੀਂ ਵੇਖਿਓ ਦਿਨ ਵੱਖਰਾ ਹੀ ਹੁੰਦਾ। ਜੇ ਇੱਥੇ ਆ ਕੇ ਕੋਈ ਪ੍ਰੈਕਟਿਸ ਕਰੂਗਾ, ਕਿਸੇ ਗੇਮ ਨਾਲ ਜੁੜੂਗਾ, ਉਹਦਾ ਆਨੰਦ ਤਾਂ ਵੱਖਰਾ ਹੋਣਾ ਹੀ ਹੋਣਾ ਹੈ। ਪਰ ਜੇਕਰ ਉਹ ਵੈਸੇ ਵੀ ਉੱਠ ਕੇ ਆ ਜਾ ਕਰੇ ਨਾ, ਤਾਂ ਉਹ ਵੀ ਤੁਸੀਂ ਆਪਣੇ ਆਪ 'ਚ ਮਹਿਸੂਸ ਕਰੋਗੇ। ਜਿਹੜਾ ਅੱਜ ਕਹਿੰਦੇ ਨਾ ਆਪਾਂ ਪੰਜਾਬ ਯਾਰ, ਜਿਹੜੀ ਮੇਨ ਗੱਲ ਤਾਂ ਇਹ ਆ, ਜਿਹੜਾ ਕਹਿੰਦੇ ਆ ਪੰਜਾਬ ਹਸਪਤਾਲ ਭਰੇ ਪਏ ਆ। ਹੁਣ ਜਦੋਂ ਨਾ ਜਿਹੜੇ ਸਮੇਂ ਦੇ ਵਿੱਚ ਯੂਥ ਸਾਨਾ ਜਿੰਨਾ ਜ਼ੋਰ ਹੁੰਦਾ ਸੀ ਨੌਜਵਾਨਾਂ ਦੇ ਵਿੱਚ, ਪੰਜਾਬ ਦਿਆਂ ਦੇ ਵਿੱਚ, ਅੱਜ ਉਸ ਉਮਰ ਦੇ ਵਿੱਚ ਤਾਂ ਬੰਦਾ ਹਸਪਤਾਲਾਂ ਦੇ ਗੇੜੇ ਮਾਰਦਾ ਹੀ ਮਰ ਰਿਹਾ। ਜਾਣਦੇ ਵੀ ਨਹੀਂ ਸੀ ਹਸਪਤਾਲ ਸਾਡੇ ਜਿਹੜੇ ਹੈ ਨਾ ਬਜ਼ੁਰਗ ਸੀਗੇ, ਸਾਡੇ ਪੁਰਾਣੇ ਜਿਹੜੇ ਸਾਡੇ ਮਾਪੇ ਜਿਹੜੇ ਉਮਰ ਦੇ ਵਿੱਚ ਸੀਗੇ, ਉਹ ਜਾਣਦੇ ਵੀ ਨਹੀਂ ਸੀਗੇ। ਕਿਉਂ? ਕਿਉਂਕਿ ਵੀ ਖੁਰਾਕਾਂ ਹੀ ਇਹੋ ਜਿਹੀਆਂ ਸੀਗੀਆਂ ਅਤੇ ਕੰਮਕਾਰ ਇੱਦਾਂ ਦੇ ਸੀ ਅਤੇ ਜ਼ੋਰ ਦਾ ਮੁਕਾਬਲਾ ਹੁੰਦਾ ਸੀ। ਇਸ ਲਈ ਨਾ ਸਾਨੂੰ ਜੇਕਰ ਉਸੇ ਪੁਜ਼ੀਸ਼ਨ 'ਚ ਆਪਾਂ ਫੇਰ ਪੰਜਾਬੀ ਆਉਣਾ ਚਾਹੁੰਦੇ ਹਾਂ ਅਤੇ ਸਾਡੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਤਾਂ ਗਰਾਊਂਡਾਂ ਨਾਲ ਜ਼ਰੂਰ ਜੋੜੋ। ਹਾਂਜੀ, ਆਹ ਵੇਖ ਲਓ ਆ ਦੋਸਤੋ, ਰੌਣਕ ਵੱਧ ਗਈ ਹੈ ਗਰਾਊਂਡ ਦੇ ਵਿੱਚ। ਜਿਹੜੇ ਮਾਪੇ ਕਹਿੰਦੇ ਆ ਨਾ ਸਾਡੇ ਬੱਚੇ ਮਾੜੇ ਕੰਮਾਂ ਤੋਂ ਬਚ ਜਾਣ, ਤਾਂ ਨਾ ਗਰਾਊਂਡ ਦੇ ਵਿੱਚ ਜ਼ਰੂਰ ਭੇਜਿਆ ਕਰੋ ਸਵੇਰੇ। ਐਕਸਸ ਐਕਸਰਸਾਈਜ਼ ਕਰਨ ਲਈ ਵੀ ਆਪਣੇ ਕੋਲ ਵਾਧੂ ਜਗ੍ਹਾ ਇੱਥੇ ਅਤੇ ਗਰਾਊਂਡ ਵੀ ਖੁੱਲ੍ਹਾ। ਆਹ ਇੱਧਰ ਕਰਨ ਐਕਸਰਸਾਈਜ਼ ਵੀ ਕਰ ਰਹੇ ਆ, ਨਾਲ ਬੈਠਕਾਂ ਲਾ ਰਹੇ ਆ। ਇੱਕ ਨਾ ਕਰਨ ਦੇ ਸ਼ਡਿਊਲ 'ਤੇ ਆਪਾਂ ਵੀਡੀਓ ਬਣਾਵਾਂਗੇ।
ਇੱਕ ਤੇ ਨਾ ਇਸ ਮੁੰਡੇ ਦੀ ਆਪਾਂ ਖਾਸੀਅਤ ਇਹ ਕਹਿ ਸਕਦੇ ਹਾਂ, ਦੇਖੋ ਉਹਨਾਂ ਨਾਲ ਵੀ ਕੇਸਾਧਾਰੀ ਹੈ ਪਰ ਭਲਵਾਨੀ ਕਰਦਾ। ਇਹ ਕੋਈ ਬਹਾਨਾ ਨਹੀਂ ਹੁੰਦਾ ਜਿਹੜੇ ਕਹਿੰਦੇ ਆ ਨਾ ਵੀ ਸਾਡੇ ਕੇਸਾਂ ਨਾਲ ਸਾਡੇ ਤੋਂ ਕੋਈ ਗੇਮ ਨਹੀਂ ਖੇਡੀ ਜਾਂਦੀ ਜਾਂ ਸਾਡੇ ਮਿੱਟੀ ਪੈ ਜਾਂਦੀ ਹੈ, ਪਰ ਇਸ ਸਿੰਘ ਦੀ ਤੁਸੀਂ ਸਿਫਤ ਕਰਨੀ ਬਣਦੀ ਹੈ। ਦੋਸਤੋ, ਆਹ ਸਾਡੀ ਪਨੀਰੀ ਹੈ। ਜਵਾਨੀ ਬਚਾ ਲਓ, ਜ਼ਮੀਨ ਬਚਾ ਲਓ ਅਤੇ ਸਾਡੀ ਪੰਜਾਬੀ ਜ਼ੁਬਾਨ ਬਚਾ ਲਓ ਜੇ ਪੰਜਾਬ ਬਚਾਉਣਾ ਹੈ। ਆਹ ਸਾਡੇ ਹੀਰੇ ਆ ਨਾ ਜਿਹੜੇ ਨੌਜਵਾਨ, ਇਹਨਾਂ ਨੂੰ ਬਚਾ ਲਓ। ਸੀਰੀਜ਼ ਰਹਿੰਦਾ ਬਈ ਆ ਬੰਦਾ, ਆਹ ਮੈਨ ਆਫ the series ਡੰਡਾ ਜੇ ਲੈ ਕੇ ਜਾਂਦਾ ਕਿ ਨਹੀਂ? ਹਾਂ ਹਾਂ।
ਚੱਲ ਬੱਖੀਆਂ ਵਾਲਾ ਮਾਰ ਚੱਕਿਆ ਜਾਊਗਾ ਸੱਬੀ ਓਏ, ਬੱਖੀਆਂ ਵਾਲਾ ਮਾਰ ਚੱਕਿਆ ਜਾਊ ਉਹਦੇ ਨਾਲ ਘਟ ਜੂਗਾ। ਜਦੋਂ ਪਿੰਡ ਦੇ ਮੋਤਬਰ ਬੰਦੇ ਆਪ ਆਉਣ ਲੱਗੇ ਗਰਾਊਂਡ 'ਚ ਹੈ, ਫੇਰ ਹੀ ਆਉਣਗੇ ਜਵਾਕ ਵੀ ਹੈ ਨਾ। ਇਹ ਤੁਹਾਡੇ ਵਰਗੇ ਮੋਤਬਰ ਬੰਦੇ ਆਉਣ ਲੱਗੇ।
ਉਹੀ ਗੱਲ ਨੰਬਰਦਾਰ ਬਣ ਕੇ ਨਾ।
ਹਾਂ, ਹੁਣ ਸੁਣਿਆ।
ਨਾ ਲੋਟ ਹੈ।
ਇਹ ਤਾਂ ਨਾ ਕਿਸੇ ਵੀ ਚੀਜ਼ ਦਾ ਉਹ ਹੁੰਦਾ ਵੀ ਐਂ ਲਾ ਲਓ ਵੀ ਇੱਕ ਤਰ੍ਹਾਂ ਦਾ ਪ੍ਰਚਾਰ ਹੁੰਦਾ, ਚੰਗੀ ਚੀਜ਼ ਦਾ ਪ੍ਰਚਾਰ ਕਰ ਹੋਣ ਲੱਗ ਜੂਗਾ, ਚੰਗਾ ਹੋਣ ਲੱਗ ਜੂ।
ਹੋਰ ਜੀ ਹੋਰ।
ਉਹ ਸਾਰੇ ਨਾਲ ਨੌਜਵਾਨਾਂ ਨੂੰ ਲਾ ਲਾ ਵੀ ਐਂ ਧਿਆਨ ਇੱਧਰ ਹੋ ਜਾਣਾ ਉਹਨਾਂ ਦਾ ਬਈ ਮਾੜੀ ਚੀਜ਼ ਦਾ।
ਹਾਂ ਬਈ, ਧਿਆਨ ਦੇਣਾ ਕਿ ਨਹੀਂ?
ਹਾਂ
ਇਹ ਵੀ ਸਾਡੇ ਪਿੰਡ ਦਾ ਖਿਡਾਰੀ ਸੀ ਭਾਈ ਕਬੱਡੀ ਦਾ।
ਉਹੀ ਗੱਲ ਆ, ਜੇ ਧਿਆਨ ਦੇਣ ਸਾਰਾ ਕੁਛ ਹੋ ਜੇ।
ਹਾਂ,
ਆਹ ਦਿਲਚਸਪੀ ਹੈ ਬੱਚੇ ਦੀ ਤਾਂ।
ਹਾਂ ਬਈ, ਨਹੀਂ ਫਿਰ ਉਹੋ ਜਿਹੇ ਮੁੰਡਿਆਂ ਨੂੰ ਪੈਣ ਲੱਗ ਜਾਂਦੇ।
ਮੈਂ ਚੱਲ ਪੁੱਤ, ਮੈਂ ਸਾਢੇ ਪੰਜ ਵਜੇ ਉੱਠ ਖੜਦਾ, ਨਾਲੇ ਮੇਰੀ ਵਹੁਟੀ ਵਗ ਜਾਂਦੀ ਆ, ਉਹ ਵਗ ਜਾਂਦਾ, ਮੈਂ ਵਗ ਜਾਂਦਾ, ਤੜਕੀ ਧਾਰਾ ਕੱਢਦੇ ਨੇ, ਫਿਰ ਇੱਧਰ ਨੂੰ ਆ ਜਾਣੇ ਆ।
ਵਧੀਆ ਗੱਲ ਆ।
ਫਾਇਦਾ ਹੀ ਆ ਉਹੀ, ਟਾਈਮ
ਅੱਗੇ
ਟਾਈਮ ਵੱਧ ਬਚ ਜਾਂਦਾ।
ਟਾਈਮ ਟਾਈਮ ਬਚ ਗਿਆ ਨਾ।
ਅੱਗੇ ਮੰਨ ਕੇ ਚੱਲ ਆਪਾਂ ਬਈ ਉੱਥੇ ਹੀ ਪਏ ਰਹਿੰਦੇ ਸੀਗੇ।
ਪੈਣੇ ਦੀ ਰਜਾਈ ਚ।
ਪਹਿਲਾਂ ਉੱਠਣਾ ਹੀ, ਮਤਲਬ ਤੁਸੀਂ ਪਹਿਲਾਂ ਸੌਂਦੇ ਪਹਿਲਾਂ ਲੇਟ ਆ, ਫਿਰ ਉੱਠਦੇ ਲੇਟ, ਸਾਰਾ ਦਿਨ ਬੰਦਾ ਲੇਟ ਚਲੀ ਜਾਂਦਾ,
ਉੱਠਣਾ ਉੱਠਦੇ ਲੇਟ, ਸਾਰਾ ਲੇਟ ਹੀ ਚਲੀ ਜਾਂਦੀ। ਹੁਣ ਮੰਨ ਕੇ ਚੱਲ ਪਾ ਅਸੀਂ ਸਾਢੇ ਛੇ ਵੱਜ ਗਏ, ਮੈਂ ਕਿਹਾ ਕੰਮ ਵੀ ਨਿਬੜ ਗਿਆ ਸਾਰਾ ਕੁਛ, ਸਾਢੇ ਅੱਠ ਵਜੇ ਨੂੰ ਮੈਂ ਕੱਖਰ ਲਾ ਕੇ ਵੀ ਖਿਲ ਲਾਂਗੀ।
ਸਾਰਾ ਕੰਮ ਕੰਪਲੀਟ ਕਰੀ ਬੈਠੇ ਹੋ।
ਹਾਰ ਗਏ ਹੱਸੋਂ ਦੋਨੇ ਨੇ, ਹੁਣ ਇਹ ਟੈਂਟ ਲਾ ਰਹੇ ਨੇ।
ਸਮਝ ਲਓ ਕਿ ਨਹੀਂ?
ਹਾਂ ਜੀ।
ਮੇਨ ਗੱਲ ਹੈ ਸਵੇਰੇ ਹੈ ਨਾ ਸੁਨੇਹਾ ਉੱਠਣ ਦੀ। ਆਪਾਂ ਕਹਿੰਦੇ ਵੀ ਸਾਜਰੇ ਅੰਮ੍ਰਿਤ ਵੇਲੇ ਨੂੰ ਗੁਰਬਾਣੀ ਦੇ ਵਿੱਚ ਵੀ ਤਰਜੀਹ ਦਿੱਤੀ ਆ।
ਬਾਕੀ ਜੀ ਬਈ ਹੋਰ ਆ ਨਾ, ਹੁਣ ਜਿਵੇਂ ਆਪਾਂ ਵੀ ਲੀ ਤੇ ਲੱਗੇ ਯਾਰ, ਉਵੇਂ ਜਵਾਕ ਹਨਾ, ਜੇ ਮੈਂ ਉੱਥੇ ਜਵਾਕ
ਉਹ ਵੀ ਜਵਾਬ
ਹਾਂ,
ਨੂੰ ਜਵਾਬ ਜਵਾਬ ਦਿੰਦਾ ਬਈ ਮੈਥੋਂ ਤਾਂ ਜਾਇਆ ਨਹੀਂ ਜਾਂਦਾ, ਉਹ ਵੀ ਹਟ ਜਾਂਦਾ ਬਈ, ਉਹ
ਉਹ ਰਹਿਣ ਦੇ, ਉਹ ਉਹ ਬਸ ਉਹ ਉਹ ਹਟ ਜਾਂਦਾ,
ਆਉਂਦੇ ਨਹੀਂ ਸੀ ਉਹਨੂੰ ਵੀ ਮੇਰਾ ਬੈੜੀ ਵੀ ਨਹੀਂ ਆਉਂਦਾ, ਮੈਂ ਵੀ ਜਾਂਦਾ।
ਵੀ ਹਟ ਜਾਂਦਾ। ਹਾਂ, ਉਹ ਵੀ ਹਟ ਜਾਂਦਾ ਬਈ ਹਨਾ, ਕਹੂਗਾ ਵੀ ਭੈਣ ਦਾ ਮੇਰਾ ਪਿਓ ਤਾਂ ਉੱਠਦਾ ਨਹੀਂ ਭੈਣ ਦੇ, ਮੈਂ ਵੀ
ਮੇਰਾ ਪਤਾ ਜਾਂਦਾ ਨਹੀਂ।
ਵੀ ਆਪਾਂ ਕੀ ਲੈਣਾ ਇਹ ਕੰਮ ਤੋਂ।
ਕਿਉਂ ਜਾਵਾਂ। ਐ ਮੈਂ ਕਿਹਾ ਚੱਲ ਪੁੱਤ ਫਿਰ
ਵਧੀਆ ਗੱਲ ਆ, ਵਧੀਆ ਗੱਲ ਆ।
ਕਿਸੇ ਵੀ ਚੀਜ਼ ਦਾ ਬਈ ਪ੍ਰਚਾਰ, ਜਿਹੜੀ ਚੀਜ਼ ਦਾ ਪ੍ਰਚਾਰ ਹੋਣ ਲੱਗ ਜੇ ਨਾ,
ਅਸਲ ਦੇ ਵਿੱਚ ਉਹੀ ਆ ਗਈ ਨਾ ਗੱਲ, ਆਪਾਂ ਅਸੀਂ ਉਹਦੇ ਗੱਲ ਕਰੀ ਜਾਂਦੀ ਸੀਗੇ, ਮੈਂ ਵੀ ਜੇ ਮਾਂ ਪਿਓ ਕਹਿਣਗੇ ਆਪ ਜਾਣਗੇ ਫੇਰ ਜਵਾਕ ਜਾਂਦਾ ਹੁੰਦਾ।
ਫੇਰ ਜਵਾਕ ਜਾਊ ਬਈ, ਫੇਰ ਹੀ ਜਾਊ, ਨਹੀਂ ਗੱਲ ਹੈਗੀ।
ਹੂੰ
ਚਲੋ ਚਾਹੇ ਛੱਡ ਕੇ ਵਗ ਜਾਣ ਨਾ ਇੱਥੇ ਕੋਈ, ਹੁਣ ਸਵੇਰੇ ਵੇਲੇ ਤਾਂ ਬਈ ਕੋਈ ਐਡਾ ਉਹ ਹੈ ਨਹੀਂ ਨਾ, ਸਾਰੇ
ਹਾਂ
ਨਾ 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 ਨਾ।
ਵਧੀਆ ਜਵਾਕ ਹੁੰਦੇ ਨੇ। ਮੰਨ
ਇੱਕ
ਹਾਂ,
ਕੇ ਚੱਲ ਆਪਾਂ ਜਦੋਂ ਸ਼ੁਰੂ ਕਰਿਆ ਉਦੋਂ ਗਿਣਵੀਂ ਪੰਜ ਸੱਤ ਬੰਦੇ ਸੀ, ਹੁਣ ਦੇਖ ਲੈ ਕਿੰਨੇ ਹੋ ਗਏ, ਘੱਟੋ ਘੱਟ ਵੀਹ ਜਵਾਕ ਹੋ
ਚੀਜ਼ ਨੋਟ ਕਰਨਾ ਐ ਮੰਨ ਲੈਣਾ
ਉਹੀ ਹੈ ਨਾ।
ਗਏ, ਵੀਹ ਜਵਾਕ ਹੋ ਗਏ ਹੁਣ ਤਾਂ।
ਪੱਚੀ ਹੋ ਗਏ,
ਉਦੋਂ ਸਿਆਲ ਚ ਹੀ ਹੁੰਦੀ ਸੀ ਬੰਦਾ ਦਾ ਅਸੀਂ।
ਹਾਂ ਹਾਂ
ਬਥੇਰੇ ਵੱਧ ਜਾਣਗੇ ਜਵਾਕ।
ਤੂੰ ਐ ਲਾ ਲਓ ਨਾ ਬਈ, ਘੱਟੋ ਘੱਟ ਜਿਹੜੀ ਚੀਜ਼ ਆਪਾਂ ਜਿਹੜੇ ਆਪਣੇ ਹਾਣ ਦੇ ਮੁੰਡੇ ਲਾ ਲਾ, ਜਿਹੜੇ ਆਪਣੇ ਮੰਨ ਲਓ ਹਨਾ ਕਲਾਸਮੇਟ ਕਹਿ ਲਓ, ਆਪਾਂ ਜਿਹੜੇ ਮਾੜੀ ਸੁਸਾਇਟੀ ਤੋਂ ਬਚੇ ਆ ਤਾਂ ਬਚੇ ਆ ਜੇਕਰ ਆਪਾਂ ਗਰਾਊਂਡ ਨਾਲ ਜੁੜੇ ਬਹੁਤੇ ਆਪਾਂ ਨੂੰ ਇਹ ਕਹਿੰਦੇ ਰਹੇ ਆ
ਕਲਾਸ, ਹਾਂ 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 ਜੁੜੇ ਹੋਏ ਸੀ। ਹਾਂ ਬਾਈ, ਮੰਨ ਕੇ ਚੱਲ ਆਪਾਂ,
ਤੁਸੀਂ
ਨਾ ਵੀ ਐਵੇਂ
ਹਾਂ
ਪਹਿਲਾਂ ਵੀ ਖੇਡਦੇ ਰਹੇ ਹੋਗੇ ਸਾਰੇ।
ਉੱਥੇ ਵਾਲੀਬਾਲ ਕੁੱਟੀ ਜਾਂਦੇ ਆ, ਇਹ ਕੁੱਟੀ ਜਾਂਦੇ ਆ।
ਅਸੀਂ ਆਪਾਂ ਜਿਹੜੇ ਬਾਈ ਹੈਗੇ ਆ, ਮੰਨ ਕੇ ਚੱਲ ਆਪਾਂ ਇਕੱਠੇ ਤੇ ਕੋਈ ਆਪਣੇ ਚ ਕੋਈ ਨਸ਼ੇੜੀ ਤਾਂ ਹੈ ਨਹੀਂ,
ਕੋਈ ਨਹੀਂ, ਕੋਈ ਹੈ
ਹਾਂ,
ਕੋਈ ਵੀ ਨਹੀਂ ਹੈਗਾ।
ਨਹੀਂ ਨਾ।
ਤੁਹਾਡੇ ਤਾਂ ਕੋਈ ਹੈ ਨਹੀਂ ਮੈਨੂੰ ਲੱਗਦਾ।
ਮੰਨ ਕੇ ਚੱਲ ਆਪਾਂ ਕੋਈ ਵੀ ਨਹੀਂ ਹੈਗਾ।
ਸਾਰੇ ਕੋਈ ਆਪਦੇ ਆਪਦੇ ਕੋਈ ਕੰਮਾਂ ਤੇ ਸੈੱਟ ਆ, ਕੋਈ ਆਪਦੇ
ਹੂੰ।
ਹੂੰ, ਸਾਰੇ ਹੋਰ ਘਰੇ, ਹਾਂ ਸਾਰੇ ਕੋਈ
ਘਰੇਲੂ ਕੰਮ ਕਰਦਾ, ਕੋਈ ਖੇਤੀ ਕਰਦਾ, ਜੋ ਕਰਦਾ ਜੋ ਮਰਜ਼ੀ ਆ, ਪਰ ਮਾੜੇ ਕੰਮਾਂ ਤੋਂ ਦੂ- ਦੂਰ ਆ।
ਦੂਰ ਆ
ਪਰ ਇਹ ਚੀਜ਼ ਦਾ ਰਿਜ਼ਲਟ ਹੁਣ ਆਪਾਂ ਨੂੰ ਇੱਥੇ ਮਿਲਿਆ ਨਾ ਕਿ ਹੁਣ ਆਪਣਾ ਝਾਕਣ ਨੂੰ ਜੀ ਵੀ ਨਹੀਂ ਕਰਦਾ ਉਧਰ ਨੂੰ ਮਾੜੇ ਕੰਮਾਂ
ਇੱਥੇ ਮਿਲ। ਹੂੰ, ਨਾ ਨਾ
ਨਾ ਨਾ ਨਾ ਨਾ
ਵੱਲ ਵੀ ਆਪਾਂ ਜਾਣਾ ਹੀ ਨਹੀਂ।
ਸਹੀ ਆ।
ਨਾ,
ਸਰੀਰ ਵੱਲ ਆਪਦੇ ਧਿਆਨ ਦਿਓ ਹਨਾ।
ਜਿਹੜੇ ਆਪਣੇ ਵਾਲੇ ਨਾਲ ਦੀ ਬਾਈ, ਆਪਣੇ ਵਾਲ ਤਾਂ ਕੋਈ ਏਡੀ ਦਾਰੂ ਵੀ ਨਹੀਂ ਪੀਂਦਾ।
ਬਹੁਤ ਜਵਾਨ
ਨਾ, ਹਾਂ ਹਾਂ,
ਆਪਣੇ ਵਾਲ ਤਾਂ ਕੋਈ ਦਾਰੂ ਵਾਲਾ ਵੀ ਨਹੀਂ ਹੈਗਾ ਸਾਡੇ 'ਚ, ਜਾਂ ਆਪਾਂ ਇਕੱਠੇ ਪੜ੍ਹਦੇ ਸੀ, ਆਪਣੇ ਵਾਲ ਤਾਂ ਦਾਰੂ ਵਾਲਾ ਵੀ ਨਹੀਂ ਹੈਗਾ ਕੋਈ।
ਸੁੱਚਾ, ਮਨਦੀਪ, ਲਾਲਾ, ਆਹ ਸਾਰਾ ਜੱਗੀ, ਤੂੰ,
ਕੋਈ ਵੀ ਨਹੀਂ ਆਪਣੇ 'ਚ,
ਕੋਈ ਵੀ ਨਹੀਂ।
ਮੈਂ, ਕਾਕੇ ਹੋਰੇ ਆਪ ਵਿੱਚ ਹੀ।
ਕੋਈ ਵੀ ਨਹੀਂ ਮਹਾ ਦਾਰੂ ਵਾਲਾ ਕੋਈ ਆਇਆ ਨਹੀਂ ਹੈਗਾ ਵੀ ਡੇਲੂ ਵਾਲਾ।
ਯਾਰ ਵਿਆਹ ਸ਼ਾਦੀ ਚ ਬੰਦਾ ਨਾਰਮਲੀ ਬੰਦੇ ਨੇ ਸਾਰੇ।
ਵਿਆਹ, ਚਲੋ ਵਿਆਹ ਸ਼ਾਦੀ ਵਾਲਾ ਉਹ ਗੱਲ ਵੱਖਰੀ ਆ।
ਉਹ ਤਾਂ ਚਲੋ ਐ ਤਾਂ ਚੱਸ ਹੀ ਰਹਿੰਦਾ।
ਦਰ ਕੋਈ ਐਡਾ ਹੋ ਨਹੀਂ।
ਆਪਾਂ ਤਾਂ ਫਿਰ ਉੱਠ ਕੇ ਗਰਾਊਂਡ 'ਚ ਵੀ ਸਵੇਰੇ ਸੁਨੇਹਾ ਪਹੁੰਚ ਜਾਂਦੇ ਆ।
ਬੂਟ ਲੈ ਕੇ ਨਾ ਪਤਾ ਕਿਸ।
ਹਾਂਜੀ, ਅੱਜ ਅਸੀਂ ਨੈਕਸਟ ਡੇ ਤੇ ਅੱਜ ਇਹ ਕੱਲ੍ਹ ਵਾਲੇ ਵਲੌਗ ਦੀ ਅੱਜ ਅਸੀਂ ਐਂਡ ਕਰ ਦਿਆਂਗੇ ਇਹਦਾ, ਤੇ ਲਗਭਗ ਜੇ ਹੋ ਸਕਿਆ ਤਾਂ ਰੋਜ਼ ਦੀ ਰੋਜ਼ ਡੇਲੀ ਵਲੌਗ ਪਾਈ ਦਿਆ ਕਰਾਂਗੇ, ਕਿਉਂਕਿ ਸਾਨੂੰ ਫਿਰ ਉਹੀ ਸਾਰਾ ਕੁਝ ਤਾਂ ਉਹੀ ਹੁੰਦਾ ਸਵੇਰ ਦਾ, ਤਾਂ ਕਰਕੇ ਦੁਬਾਰੇ ਦੁਬਾਰੇ ਪਾਉਣ ਦਾ ਕੋਈ ਐਡਾ ਹੁੰਦਾ ਨਹੀਂ ਹੈ ਨਾ। ਬਾਕੀ ਓਕੇ, ਸਾਰਿਆਂ ਨੂੰ thank you ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਵਲੌਗ ਨੂੰ। ਧੰਨਵਾਦ ਜੀ।